Ludhiana Information ਦੇਖ ਰਹੇ ਦਰਸ਼ਕਾਂ ਸਵਾਗਤ ਹੈ। ਅਸੀਂ ਖੜੇ ਹਾਂ ਜੀ ਹੀਰੋ ਬੇਕਰੀ ਚੌਂਕ ਤੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਡਿਜੀਟਲ ਲਾਈਟਾਂ ਲੱਗ ਚੁੱਕੀਆਂ, ਜਿਹਦੇ ਨਾਲ ਲੋਕਾਂ ਨੂੰ ਬੜੀ ਆਸਾਨੀ ਹੋਏਗੀ। ਆਓ ਤੁਹਾਨੂੰ ਦਿਖਾਉਂਦੇ ਹਾਂ। ਚੌਂਕ ਹੈਗਾ ਜੀ ਹੀਰੋ ਬੇਕਰੀ ਚੌਂਕ, ਲੁਧਿਆਣਾ। ਆ ਤੁਹਾਨੂੰ ਦਿਖਾ ਦਈਏ, ਲਾਈਟਾਂ ਲੱਗ ਚੁੱਕੀਆਂ, ਡਿਜੀਟਲ ਲਾਈਟਾਂ। ਹੀਰੋ ਬੇਕਰੀ ਚੌਂਕ ਖੜੇ ਹੋਏ ਆ ਜੀ। ਹਰੀ ਲਾਈਟ ਹੋ ਗਈ ਹੈ, ਲੋਕੀ ਲੰਘ ਰਹੇ ਨੇ, ਦੇਖ ਸਕਦੇ ਹੋ ਹਰੀ ਲਾਈਟਾਂ ਹੋ ਚੁੱਕੀਆਂ ਤੇ ਲਾਲ ਲਾਈਟਾਂ ਤੁਹਾਨੂੰ ਇਹ ਵੀ ਦਿਖਾ ਦਈਏ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਚੱਲਣ ਵਾਲੇ ਲੋਕਾਂ ਵਾਸਤੇ ਵੀ ਲਾਈਟ ਲੱਗੀ ਹੋਈ ਹੈ, ਉਹਨਾਂ ਨੂੰ ਵੀ ਦਿੱਕਤ ਨਹੀਂ ਆਏਗੀ। ਆਹ ਤੁਸੀਂ ਦੇਖ ਸਕਦੇ ਹੋ, ਇਹ ਲਾਈਟਾਂ ਲੱਗੀਆਂ ਜੀ। ਪੈਦਲ ਚੱਲਣ ਵਾਸਤੇ ਰੈੱਡ ਲਾਈਟ ਬਣੀ ਹੋਈ ਹੈ, ਗ੍ਰੀਨ ਹੋਏਗੀ ਫਿਰ ਤੁਸੀਂ ਨਿਕਲ ਸਕਦੇ ਹੋ। ਬਹੁਤ ਵਧੀਆ ਕੰਮ ਕੀਤਾ ਪ੍ਰਸ਼ਾਸਨ ਦੇ ਵੱਲੋਂ। ਡਿਜੀਟਲ ਲਾਈਟਾਂ ਲੱਗ ਚੁੱਕੀਆਂ, ਹੁਣ ਤੁਸੀਂ ਦੇਖ ਸਕਦੇ ਹੋ ਲਾਲ ਲਾਈਟਾਂ ਲੱਗੀਆਂ ਤੇ ਇੱਥੇ ਟ੍ਰੈਫਿਕ ਖੜ ਗਿਆ। ਈ ਚਲਾਨ ਵਾਸਤੇ ਵੀ ਇੱਥੇ ਕੈਮਰੇ ਲੱਗ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਗ੍ਰੀਨ ਲਾਈਟਾਂ ਹੋ ਚੁੱਕੀਆਂ ਜੀ, ਬੰਦੇ ਨਹਿਰ ਵੱਲ ਜਾ ਕੇ ਪੱਖੋਵਾਲ ਰੋਡ ਵੱਲ ਜਾਣ ਵਾਸਤੇ ਨਿਕਲੇ ਨੇ। ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਬੜੀ ਸਮੂਥਲੀ ਲੰਘ ਰਿਹਾ ਹੈ। ਹੀਰੋ ਬੇਕਰੀ ਚੌਂਕ ਖੜੇ ਹੋਏ ਆ ਜੀ, ਡਿਜੀਟਲ ਲਾਈਟਾਂ ਲੱਗ ਚੁੱਕੀਆਂ। ਹੁਣ ਤੁਸੀਂ ਦੇਖ ਸਕਦੇ ਹੋ ਲਾਲ ਲਾਈਟ ਹੋ ਚੁੱਕੀ ਹੈ ਤੇ ਲੋਕੀ ਵੇਟ ਕਰ ਰਹੇ ਨੇ ਫॉर there turn. ਈ ਚਲਾਨ ਵੀ ਘਰ ਆ ਸਕਦਾ ਹੈ ਕਿਉਂਕਿ ਕੈਮਰੇ ਵੀ ਲੱਗ ਚੁੱਕੇ ਨੇ 18 ਜਗ੍ਹਾ ਤੇ ਲੁਧਿਆਣੇ ਦੇ ਵਿੱਚ। ਇੱਕ ਏਰੀਆ ਤੁਹਾਨੂੰ ਦਿਖਾ ਰਿਹਾ ਜੀ, ਹੀਰੋ ਬੇਕਰੀ ਚੌਂਕ, ਚਾਰੋਂ ਪਾਸੇ ਲਾਈਟਾਂ ਲੱਗ ਚੁੱਕੀਆਂ। ਸਾਹਮਣੇ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੀ ਵੇਟ ਕਰ ਰਹੀ ਹੈ ਕਿ ਕੋਈ ਰੂਲ ਫੋਲੋ ਨਹੀਂ ਕਰਦਾ ਤੇ ਉਸਦਾ ਚਲਾਨ ਜ਼ਰੂਰ ਕੀਤਾ ਜਾਂਦਾ ਹੈ। ਦੇਖੋ, ਹਰੀ ਲਾਈਟ ਹੋ ਚੁੱਕੀ ਹੈ, ਟਾਈਮ ਵੀ ਨਾਲ ਹੈਗੀ, ਗੋ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਲੋਕ ਆ ਰਹੇ ਨੇ ਜੀ ਸ਼ਮੀਰ ਚੌਂਕ ਤੋਂ। ਕਾਫੀ ਲੋਕੀ ਆਪਣਾ ਵੇਟ ਕਰ ਰਹੇ ਨੇ। ਲਾਈਟਾਂ ਹੋਣ ਦਾ ਹਲੇ ਗ੍ਰੀਨ ਲਾਈਟ ਹੈਗੀ ਹੈ, ਟਾਈਮਿੰਗ ਵੀ ਹੈ 6, 5, 4, 3, 2, 1। ਹੁਣ ਲਾਲ ਲਾਲ ਬੱਤੀ ਹੋ ਗਈ ਹੈ ਜੀ। ਹੁਣ ਲੋਕ ਰੁਕ ਗਏ ਨੇ, ਆਪਣੀ ਟਰਨ ਦਾ ਵੇਟ ਕਰਨਗੇ। ਈ ਚਲਾਨ ਦੀ ਸੁਵਿਧਾ ਸ਼ੁਰੂ ਹੋ ਗਈ ਹੈ, ਤੁਹਾਡੇ ਘਰੇ ਚਲਾਨ ਆਏਗਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੇ ਜਾਣਕਾਰੀ ਪਹੁੰਚੇ ਕਿ ਲੁਧਿਆਣਾ ਦੇ ਵਿੱਚ ਹਰ ਜਗ੍ਹਾ ਤੇ ਹੁਣ ਕੈਮਰੇ ਦੀ ਪੈਨੀ ਨਜ਼ਰ ਹੈਗੀ ਤੁਹਾਡੇ ਉੱਤੇ। ਰੈੱਡ ਲਾਈਟ ਕ੍ਰਾਸ ਕਰੋਗੇ, ਚਲਾਨ ਘਰੇ ਆਏਗਾ।
ਤੁਸੀਂ ਦੇਖ ਸਕਦੇ ਹੋ, the traffic is going very smoothly. We are standing at Hero Bakery Chowk, Ludhiana. ਲੋਕੀ ਦੇਖੋ ਹੁਣ ਆ ਰਹੇ ਨੇ। ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਨੰਬਰਿੰਗ ਚੱਲਦੀ ਪਈ ਹੈ। ਵਧੀਆ ਕੰਮ ਸਰਕਾਰਾਂ ਨੇ ਕੀਤਾ, ਸਮਾਰਟ ਸਿਟੀ ਅੰਤਰਗਤ ਕੰਮ ਹੋਇਆ। ਹੁਣ ਸਾਹਮਣੇ ਤੁਸੀਂ ਦੇਖ ਸਕਦੇ ਹੋ, ਹੁਣ ਇਹ ਲੋਕੀ ਨਿਕਲਣਗੇ। ਹਰੀ ਲਾਈਟ ਹੋ ਚੁੱਕੀ ਹੈ, ਨੰਬਰਿੰਗ ਸਟਾਰਟ ਹੈ, ਪੀਪਲ are waiting. ਹੁਣ ਇਸ ਸਾਈਡ ਦੇ ਲੋਕ ਵੇਟ ਕਰ ਰਹੇ ਨੇ, ਇਹ ਲੰਘ ਰਹੀ ਹੈ ਟ੍ਰੈਫਿਕ, ਉਧਰ ਪੁਲਿਸ ਕੰਮ ਕਰ ਰਹੀ ਹੈ, ਟ੍ਰੈਫਿਕ ਲੰਘ ਰਹੀ ਹੈ, ਉਧਰ ਪੀਪਲ ਵੇਟ ਕਰ ਰਹੇ ਨੇ ਟ੍ਰੈਫਿਕ ਲੰਘਣ ਦਾ। ਹੀਰੋ ਬੇਕਰੀ ਚੌਂਕ ਖੜੇ ਹੋਏ ਆ ਜੀ। ਬੱਸਾਂ ਵੀ ਲੰਘਦੀ ਪਈਆਂ ਜੀ। ਦੇਖੋ, ਸਟਾਪ ਹੈ, ਲਾਲ ਲਾਈਟਾਂ। ਹੁਣ ਤੁਹਾਨੂੰ ਦਿਖਾ ਦਈਏ, ਸਾਹਮਣੇ ਗ੍ਰੀਨ ਲਾਈਟਾਂ ਹੈਗੀਆਂ ਜੀ, ਨੰਬਰਿੰਗ ਚੱਲਦੀ ਪਈ ਹੈ। ਇੱਥੇ ਥੋੜਾ ਰਸ਼ ਘੱਟ ਹੈ। ਜ਼ਰੂਰ ਤੁਸੀਂ ਫੋਲੋ ਕਰੋ। ਪੁਲਿਸ ਬੜੀ ਮੁਸਤੈਦੀ ਦੇ ਨਾਲ ਲਾਈਟਾਂ ਹੋਣ ਦੇ ਬਾਵਜੂਦ ਵੀ ਆਪਣਾ ਕੰਮ ਜ਼ਰੂਰ ਕਰ ਰਹੀ ਹੈ। ASI ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ। ਪਹਿਲੇ ਪੁਲਿਸ ਪ੍ਰਸ਼ਾਸਨ ਨੂੰ ਵੀ ਥੋੜੀ ਦਿੱਕਤ ਆਉਂਦੀ ਸੀ, ਕਿਉਂਕਿ ਲਾਈਟਾਂ ਨਾ ਹੋਣ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦਾ ਸੀਗਾ, ਬਹੁਤ ਔਖਾ ਹੁੰਦਾ ਸੀ, ਪਰ ਹੁਣ ਵਧੀਆ ਕੰਮ ਪ੍ਰਸ਼ਾਸਨ ਨੇ ਕੀਤਾ। ਇਦਾਂ ਹੀ ਸਮਾਰਟ ਸਿਟੀ ਦੇ ਵਿੱਚ ਕੰਮ ਹੁੰਦਾ ਰਹੇ। ਪੁਲਿਸ ਵੀ ਬਹੁਤ ਮਿਹਨਤ ਕਰਦੀ ਹੈਗੀ ਹੈ ਜੀ। ਸੋਹਣ ਸਿੰਘ ਜੀ ਹੈਗੇ ਨੇ, ਬਹੁਤ ਵਧੀਆ ASI ਸਾਹਿਬ ਹੈਗੇ ਨੇ। ਇੱਥੇ ਡਿਊਟੀ ਬਹੁਤ ਤਨਦੇਹੀ ਨਾਲ ਨਿਭਾਉਂਦੇ ਨੇ, ਨੇਚਰ ਹੀ ਬਹੁਤ ਵਧੀਆ ਹੈ। ਪਰ ਤੁਸੀਂ ਟ੍ਰੈਫਿਕ ਰੂਲ ਫੋਲੋ ਜ਼ਰੂਰ ਕਰਨਾ ਹੈ, ਨਹੀਂ ਤਾਂ ਘਰੇ ਵੀ ਤੁਹਾਡੇ ਚਲਾਨ ਆ ਸਕਦਾ ਜੀ। ਆਹ ਦੇਖ ਸਕਦੇ ਹੋ, ਹਰੀ ਲਾਈਟ ਹੈਗੀ ਆ। ਸਾਈਕਲ ਵਾਲਿਆਂ ਨੂੰ ਵੀ ਕਿਹਾ ਕਿ ਪਿੱਛੇ ਹੋਣਾ ਜ਼ਰੂਰੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਕ੍ਰੋਸਿੰਗ ਬਣਾਈ ਗਈ ਹੈ, ਇੱਥੇ ਬੰਦੇ ਪੈਦਲ ਚੱਲਦੇ ਨੇ। ਇਹ ਚੌਂਕ ਦਾ ਤੁਹਾਨੂੰ ਵਿਊ ਦਿਖਾਇਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਜਿਵੇਂ ਕਿ ਤੁਹਾਨੂੰ ਦਿਖਾਇਆ, ਹੀਰੋ ਬੇਕਰੀ ਚੌਂਕ ਖੜੇ ਹੋਏ ਸੀਗੇ ਜੀ। ਇੱਥੇ ਜੋ ਹੈ ਲਾਈਟਾਂ ਲੱਗ ਚੁੱਕੀ ਹੈਗੀਆਂ। ਹੁਣ ਈ ਚਲਾਨ ਵੀ ਤੁਹਾਡੇ ਘਰੇ ਆ ਸਕਦਾ, ਕਿਉਂਕਿ ਲੁਧਿਆਣੇ ਦੇ ਵਿੱਚ ਕਈ ਥਾਵਾਂ ਤੇ ਜੋ ਹੈ ਕੈਮਰੇ ਲੱਗ ਚੁੱਕੇ ਨੇ। ਜੇ ਤੁਸੀਂ ਰੈੱਡ ਲਾਈਟ ਕ੍ਰਾਸ ਕਰਦੇ ਹੋ, ਤੁਹਾਡਾ ਚਲਾਨ ਜੋ ਹੈ ਘਰੇ ਆਏਗਾ। ਇਹ ਜਿਹੜੀ ਖਬਰ ਸੀ ਤੁਹਾਡੇ ਕੋਲ ਲੈ ਕੇ ਆਏ ਸੀਗੇ। ਟ੍ਰੈਫਿਕ ਰੂਲ ਫੋਲੋ ਕਰੋ, ਹੈਲਮਟ ਜ਼ਰੂਰ ਪਾਓ, ਚਲਾਨ ਤੁਹਾਡੇ ਘਰੇ ਆ ਸਕਦਾ ਹੈ। ਮੈਂ ਸੀਗਾ ਜੀ ਅਜੇ ਗੁਪਤਾ, ਹੀਰੋ ਬੇਕਰੀ ਚੌਂਕ ਤੋਂ। Thank you.